ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੌਸਮ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਪੂਰਾ ਘੈਂਟ ਆ। ਰਾਤ ਦਾ ਹੀ ਥੋੜਾ ਮੋਟਾ ਕਿਣਮਿਣ ਮੀਂਹ ਲੱਗਿਆ ਹੋਇਆ, ਲਗਭਗ ਸਾਰੇ ਪੰਜਾਬ 'ਚ ਹੀ ਹੈਗਾ। ਜੇ ਕਿਸੇ ਏਰੀਏ 'ਚ ਨਹੀਂ ਪਿਆ, ਇੱਕ ਵਾਰੀ ਜ਼ਰੂਰ ਦੱਸਿਓ ਕਿਹੜੇ ਏਰੀਏ 'ਚ ਇਕੱਲੇ ਬੱਦਲਬਾਈ ਜੀ ਆ ਜਾਂ ਕਿਣਮਿਣ ਨਹੀਂ ਹੋਈ। ਆਪਣੇ ਪੂਰਾ ਵਧੀਆ ਮੌਸਮ ਆ। ਜਿਵੇਂ ਸਾਡੇ ਲਗਭਗ ਏਰੀਏ 'ਚ ਆ ਦੂਜਾ ਪਾਣੀ ਕਣਕਾਂ ਨੂੰ ਲੱਗਿਆ ਹੋਇਆ ਸੀ, ਕਿਸੇ ਨੇ ਦੋ ਕੁ ਦਿਨ ਪਹਿਲਾਂ ਲਾਇਆ ਸੀ, ਕਿਸੇ ਨੇ ਇੱਕ ਦਿਨ ਪਹਿਲਾਂ ਲਾਇਆ ਸੀ। ਜੇ ਮੀਂਹ ਭਾਰੀ ਪੈ ਜਾਂਦਾ ਫਿਰ ਕਣਕਾਂ ਮੰਨ ਸਕਦੀਆਂ ਸੀ ਪਾਣੀ, ਪਰ ਬਾਬੇ ਦੀ ਕਿਰਪਾ ਨਾਲ ਬਿਲਕੁਲ ਸਹੀ ਜਿਹਾ ਮੀਂਹ ਪਿਆ ਹੈਗਾ, ਕਿਣਮਿਣ ਜੀ ਹੋਈ ਹੈ। ਠੰਡ ਪੂਰੀ ਵਧੀਆ ਹੋ ਗਈ, ਥੋੜ੍ਹੀ ਜਿਹੀ ਨਾਲ ਹਵਾ ਚੱਲਦੀ ਹੈ, ਤਾਂ ਕਰਕੇ ਹੁਣ ਮਾੜਾ ਜਿਹਾ ਫੀਲ ਹੋਇਆ ਵੀ ਸਿਆਲ ਚੜਿਆ ਹੋਇਆ। ਨਹੀਂ ਇਦੋਂ ਪਹਿਲਾਂ ਤਾਂ ਦਸੰਬਰ ਅੱਧਾ ਲੰਘ ਗਿਆ, ਸਾਰਾ ਹੀ ਲੰਘ ਗਿਆ, ਪਤਾ ਹੀ ਨਹੀਂ ਲੱਗਦਾ ਸੀ ਵੀ ਐਤਕੀ ਸਿਆਲ ਹੈਗਾ। ਬਾਕੀ ਇੱਧਰ ਆਪਣੀ ਫੁੱਲਬਾੜੀ ਆ, ਜਿਹੜੇ ਜਿਹੜੇ ਭਰਾ ਪੁੱਛਦੇ ਸੀਗੇ ਉਹ ਵੀਡੀਓ 'ਚ ਵੀ ਕਿਹੜੇ ਕਿਹੜੇ ਬੂਟੇ ਲਵਾਏ ਸੀ, ਆਪਾਂ ਨੇ ਇਹ ਲਵਾਏ ਸੀ, ਇੱਕ ਤਾਂ ਆਲੂ ਬੁਖਾਰਿਆਂ ਦਾ ਲਵਾਇਆ ਸੀਗਾ, ਇਹ ਵੀ ਵਧੀਆ ਹੋ ਗਿਆ। ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਇਹ ਜਾਮਣ ਦਾ ਡਾਣਾ ਤਹਾਂ ਵਾਲਾ ਵੱਢਣਾ ਪੈਣਾ ਗਾ। ਤੇ ਨਿੰਬੂ ਆਪਣਾ ਪੂਰਾ ਵਧੀਆ, ਨਿੰਬੂ ਦੇ ਕਈ ਘੱਟੋ ਘੱਟ ਮੈਨੂੰ ਲੱਗਦਾ ਦੋ ਕੁ ਕਿਲੋ ਨਿੰਬੂ ਲਾਗੇ ਦੀ ਸਾਰੀ ਮੈਂ ਤੋੜ ਕੇ ਲੈ ਗਿਆ ਸੀ। ਗਾਈ ਦੇ ਥਣਾਂ ਚ ਸਿੱਧੀਆਂ ਆਉਂਦੀਆਂ ਸੀਗੀਆਂ, ਉਹਨੂੰ ਚਾਰ ਅੰਬ ਸੁੱਕ ਗਿਆ, ਜਿਹੜੀ ਗੱਲ ਆ, ਕੱਲਾ ਕੱਲਾ ਅੰਬ ਦਾ ਤਾਂ ਡਾਲ ਜੀ ਰਹਿ ਖੜਾ ਰਹਿ ਗਿਆ। ਤੇ ਗਾਜਰਾਂ ਗੂਜਰਾਂ ਬਾਕੀ ਆਪਾਂ ਨੇ ਘਰੇ ਵੀ ਲਾਇਆ ਸੀਗਾ। ਮੌਸਮ ਤੁਸੀਂ ਦੇਖ ਸਕਦੇ ਹੋ, ਅੱਜ ਮੌਸਮ ਬਾ ਕਮਾਲ ਹੈਗਾ। ਕੱਲ ਆਪਣੀ ਸੂਏ ਦੀ ਬਾਰੀ ਸੀਗੀ, ਖਾਲ ਝੱਲਦਾ ਨਹੀਂ ਸੀਗਾ ਇੰਨਾ ਪਾਣੀ, ਤਾਂ ਕਰਕੇ ਥੋੜਾ ਜਿਹਾ ਪੁਰਾਣੇ ਬੋਰ 'ਚ ਕੱਢੀ ਗਏ ਨਾਲ। ਤੇ ਆਹ ਆਪਣੀ ਜਵੀ ਆ ਗਈ, ਇੱਧਰ ਵੀ ਜਵੀ ਆ ਗਈ, ਆਹ ਆ ਗਈ ਆਪਣੀ ਲਸਣ, ਮੇਥੇ, ਪਾਲਕ, ਧਨੀਆ। ਇਦੂ ਗਾਹਾਂ ਆ ਗਿਆ ਆਪਣਾ ਛੋਲੀਆ, ਇਦੂ ਗਾਹਾਂ ਆ ਗਈ ਆਪਣੀ ਕਹਿ ਸਕਦੇ ਹਾਂ ਸਰੋਂ, ਦੇਖ ਲਓ ਇਦੂ ਗਾਹਾਂ ਸਰੋਂ ਬੀਜੀ ਆ। ਆਹ ਪਰਿਆਂ ਵਾਲੇ ਕਿੱਲੇ 'ਚ ਆਪਣੀ ਕਣਕ ਆ ਗਈ ਇੱਕ 'ਚ। ਬਾਕੀ ਦੋ ਉਧਰਲੇ ਜਿਹੜੇ ਜਿਨ੍ਹਾਂ 'ਚ ਜ਼ਿਆਦਾ ਸੁੰਡ ਪਿਆ ਸੀਗਾ, ਵੀਡੀਓ 'ਚ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾਗਾ। ਮਗਰਲੀ ਵੀਡੀਓ 'ਚ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਣਾ, ਮਗਰਲੇ ਦੋ ਕਿੱਲਿਆਂ 'ਚ ਆਪਣੇ ਉਧਰਲਿਆਂ 'ਚ ਜ਼ਿਆਦਾ ਸੁੰਡ ਸੀਗਾ, ਉਹ ਮੈਂ ਤੁਹਾਨੂੰ ਜਾ ਕੇ ਦਿਖਾਉਣਾ। ਹੁਣ ਆਪਾਂ ਨੇ ਇੱਕ ਆਪਣਾ ਪਤਾ ਨਹੀਂ ਕੀ ਆ ਉਹ ਪ੍ਰੋਡਕਟ, ਮੈਂ ਤੁਹਾਨੂੰ ਘਰੇ ਜਾ ਕੇ ਫੋਟੋ ਲਾ ਦੂੰਗਾ ਵੀਡੀਓ ਦੇ ਵਿੱਚ। ਤੇ ਉਹਨੇ ਬਹੁਤ ਵਧੀਆ ਰਿਕਵਰ ਕੀਤੀਆਂ ਨੇ ਜਿਹੜੀਆਂ ਦੌਗੀਆਂ ਰਹਿ ਗਈਆਂ ਸੀਗੀਆਂ, ਜਾਂ ਮਤਲਬ ਜਿਵੇਂ ਆਪਾਂ ਕਹਿੰਦੇ ਨੇ ਮੰਜੇ ਮੰਜੇ ਦਾ ਥਾਂ ਖਾਲੀ ਰਹਿ ਗਿਆ ਸੀਗਾ, ਉਹ ਉੱਥੇ ਜਿਹੜਾ ਸਿੱਟਾ ਦਿੱਤਾ ਸੀ ਆਪਾਂ ਨੇ, ਮਤਲਬ ਗੁੱਡ ਕੇ ਜੇ ਦਿੱਤਾ ਸੀਗਾ, ਉਹ ਤੁਸੀਂ ਦੇਖਿਓ ਮਾੜਾ ਜਿਹਾ, ਉਹ ਬਹੁਤ ਸੋਹਣਾ ਰਿਕਵਰ ਕੀਤਾ ਹੈਗਾ ਵਾਹਣ ਆਪਣੇ। ਮੈਂ ਤੁਹਾਨੂੰ ਵੀਡੀਓ ਦਿਖਾਉਣਾ। ਆਹ ਦੇਖਿਓ, ਇਹੀ ਉਹੀ ਵਾਹਣ ਆ ਜਿਹੜੀ ਦੀ ਆਪਾਂ ਉਹਦੇ ਵੀਡੀਓ ਪਾਈ ਸੀ, ਸਾਫ਼ ਚਿੱਟਾ ਹੀ ਦਿਖੀ ਜਾਂਦਾ ਸੀ ਕਣਕ ਦੇ ਵਿੱਚ ਦੀ। ਉਹਦੇ ਆਪਾਂ ਨੇ ਪਹਿਲਾ ਪਾਣੀ ਲਾਏ ਨੂੰ ਛੇ ਕੁ ਦਿਨ ਹੋਏ ਸੀਗੇ ਜਦ ਉਹ ਵੀਡੀਓ ਪਾਈ ਸੀਗੀ, ਤਾਂ ਮੈਨੂੰ ਐਂ ਲੱਗਦਾ ਸੀਗਾ ਵੀ ਬਾਕੀ ਬੀਜਣ 'ਚ ਹੀ ਫਾਇਦਾ ਹੈਗਾ, ਪਰ ਬਾਬੇ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਇੱਕ ਤਾਂ ਮੌਸਮ ਦਾ ਵੱਟਾ ਪੈ ਗਿਆ ਜਿਹੜਾ, ਉਹਨੇ ਹੈਲਪ ਕੀਤੀ ਆ, ਤੇ ਬਾਕੀ ਜਿਹੜਾ ਆਪਾਂ ਨੇ ਊਂ ਪ੍ਰੋਡਕਟ ਜਿਹਾ ਪਾਇਆ ਗਾ ਉਹਨੇ ਵੀ ਕਾਫੀ ਵਧੀਆ ਉਹ ਕੀਤੀ ਹੈ ਹੈਲਪ ਆਪਣੀ।
ਹੁਣ ਕਣਕ ਲੱਗਦੀ ਹੈ ਵੀ ਹਾਂ ਵਧੀਆ ਹੈਗੀ, ਠੀਕ ਹੈ ਵੀ ਇੰਨੀ ਮਾੜੀ ਨਹੀਂ ਹੈਗੀ ਕਣਕ। ਇੱਧਰ ਵੀ ਸਾਰਿਆਂ ਦੀ ਆਪਣੇ ਗਵਾਂਢੀਆਂ ਦੀ ਇੱਧਰ ਵੀ ਆ, ਲਗਭਗ ਹਰੇਕ ਦੂਜੇ ਘਰ ਦੀ ਕਣਕ ਇਸ ਵਾਰ ਇਹੀ ਇੱਦਾਂ ਹੀ ਹੈ। ਕੋਈ ਬਾਹਲਾ ਘਬਰ ਕੋਈ ਬਾਹਲੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਕਣਕਾਂ ਮਗਰਲੇ ਸਾਲ ਵਧੀਆ ਗੱਫਾ ਦੇ ਕੇ ਗਈਆਂ ਨੇ ਆਪਾਂ ਨੂੰ ਸਾਰਿਆਂ ਨੂੰ, ਤੇ ਕੋਈ ਗੱਲ ਨਹੀਂ, ਥੋੜ੍ਹਾ ਮੋਟਾ ਕਣਕ ਫਸਲ ਕੋਈ ਨਾ ਕੋਈ ਮਾੜੀ ਰਹਿ ਜਾਂਦੀ ਹੈ। ਜਿਵੇਂ ਐਤਕੀ ਝੋਨਾ ਲਗਭਗ ਸਾਰਿਆਂ ਦਾ ਹੀ ਘੱਟ ਹੋਇਆ ਹੈਗਾ, ਕਈ ਭਰਾਵਾਂ ਦਾ ਮਗਰਲੇ ਸਾਲ ਜੇ ਨਹੀਂ ਹੋਇਆ ਹੈਗਾ, ਪਰ ਜ਼ਿਆਦਾਤਰ ਜਿਵੇਂ ਸਾਡਾ ਹੈਗਾ, ਸਾਡਾ ਸਰ੍ਹੋਂ ਆ ਗਈ ਆਪਣੀ, ਪੂਰੀ ਵਧੀਆ ਸਰ੍ਹੋਂ ਹੋਈ ਹੈ, ਹਲੀਰੀ ਨਾਲ ਹੀ ਬੀਜੀ ਹੈ ਇਕੱਲੇ ਮੈਂ ਤੇ ਮੇਰੇ ਫਾਦਰ ਸਾਹਿਬ ਹੋਣਾ ਨੇ। ਲਗਭਗ ਅੱਧੇ ਕਿਆਰੇ ਲੋਟ ਹੈਗੀ ਹੈਗੀ ਇਹ। ਇਹਦੇ ਪਰਾਂ ਕਣਕ ਆ ਗਈ ਆਪਣੀ, ਇਦੋਂ ਬਾਅਦ ਮੂਹਰੇ ਜਵੀ ਆ ਗਈ, ਉੱਧਰ ਖੇਤ ਆ ਗਿਆ। ਸੋਹਣੀ ਹੋਈ ਆ, ਕੋਈ ਬਾਹਲਾ ਜ਼ਿਆਦਾ ਬੀ ਨਹੀਂ ਪਾਇਆ ਸੀ ਨੇ, ਬਹੁਤ ਘੱਟ ਘੱਟ ਬੀ ਪਾਇਆ ਹੈਗਾ, ਤਾਂ ਕਰਕੇ ਵਧੀਆ ਮੱਲੂ ਵੀ ਵਧੀਆ, ਝਾੜ ਵੀ ਵਧੀਆ ਦਊਗੀ ਆਪਾਂ ਨੂੰ ਇਸ ਬਾਰੇ। ਛੋਲੀਆ ਵੀ ਆਪਣਾ ਵਧੀਆ ਹੋਈ ਜਾਂਦਾ, ਬਸ ਪਾਣੀ ਲਾਉਣ ਦੀ ਝਾਕ ਸੀ, ਹੁਣ ਮੀਂਹ ਜਿਹਾ ਪੈ ਗਿਆ, ਹੁਣ ਫੇਰ ਥੋੜ੍ਹੇ ਜਿਹੇ ਦਿਨ ਰੁੱਕ ਹੀ ਲਾਵਾਂਗੇ। ਛੋਲੀਆ ਮਗਰਲੇ ਸਾਲ ਵੀ ਝਾਕ ਤੀ, ਪਰ ਮਗਰਲੇ ਸਾਲ ਕੰਮਾਂ ਕਾਰਾਂ 'ਚ ਬੋਰਾਂ 'ਚ ਬਾਹਲੇ ਉਲਝੇ ਹੋਏ ਸੀ, ਤਾਂ ਨਹੀਂ ਬੀਜਿਆ ਗਿਆ। ਤੇ ਐਤਕੀ ਵੀ ਅੱਧੇ ਕਿਆਰੇ ਲੁੱਟ ਇੱਥੋਂ ਲੈ ਕੇ ਉਹ ਬਾੜੀ ਤੱਕ ਹੋਇਆ ਵਧੀਆ ਹੈਗਾ ਇੱਕ ਵਾਰੀ, ਬਾਕੀ ਦੇਖਦੇ ਹਾਂ ਕਿਵੇਂ ਮਿਲਦਾ, ਕਿਵੇਂ ਨਿਕਲਦਾ ਹੈਗਾ। ਉੱਥੋਂ ਚੱਲ ਕੇ ਆਪਾਂ ਦੂਜੇ ਖੇਤ ਤੇ ਆ ਗਏ ਆਪਣਾ, ਜਿੱਥੇ ਕੋਠਾ ਹੈਗਾ। ਇੱਥੇ ਲਾਏ ਸੀਗੇ ਦੋ ਬੋਰ, ਇਹ ਬੋਰਾਂ ਦਾ ਪਾਣੀ ਖਰਾਬ ਆ, ਜਿਵੇਂ ਲਗਭਗ ਪੁਰਾਣੇ ਜਿਹੜੇ ਦੇਖਦੇ ਨੇ ਭਰਾ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੋਣਾਗਾ। ਇੱਥੇ ਪਹਿਲਾਂ ਕਣਕ ਵੱਢ ਕੇ ਲਾਉਣ ਲੱਗੇ ਸੀਗੇ ਬੋਰ, ਦੋ ਕੁ ਪਾਣੀ ਸਹੀ ਦਿੱਤੇ ਸੀਗੇ, ਜਿਹੜਾ ਪਹਿਲਾਂ ਲਾਇਆ ਸੀ ਸਾਢੇ ਛੇ ਸੌ ਤੇ ਬੋਰ, ਇਹ ਤੋਂ ਬਾਅਦ ਉਹਦਾ ਰਨ ਲੱਗ ਗਿਆ। ਫਿਰ ਇਹ ਜਿਹੜਾ ਹੁਣ ਲਾਇਆ ਹੈਗਾ ਇਹ ਇਹ ਪੰਜ ਸੌ ਤੇ ਲਾਇਆ ਸੀਗਾ, ਇਹਨੇ ਤਾਂ ਪਾਣੀ ਇੱਕ ਦਿਨ ਵੀ ਨਹੀਂ ਚੰਗਾ ਦਿੱਤਾ, ਤਾਂ ਕਰਕੇ ਤਾਂ ਕਰਕੇ ਇੱਥੇ ਝੋਨਾ ਵਾਹਵਾ ਘੱਟ ਹੋਇਆ ਹੈਗਾ। ਕੱਦੂ ਤੁਸੀਂ ਦੇਖ ਲਓ ਕਿੱਡੇ ਕਿੱਡੇ ਲੱਗੇ ਕੱਦੂ, ਨਹੀਂ ਇਹ ਬੇਲ ਤੇ ਮੁੱਕਣੇ, ਹਜੇ ਵੀ ਕੱਦੂ ਪੂਰੇ ਲੱਗੀ ਜਾਂਦੇ, ਕਿਉਂਕਿ ਕੱਦੂ ਦੀ ਬੇਲ ਰੇਤੇ ਜੇ ਚ ਅਸਲੀ ਕਾਮਯਾਬ ਹੈ। ਇਹ ਜਿਹੜਾ ਬੋਰ ਚੋਂ ਨਿਕਲਿਆ ਸੀ ਰੇਤਾ, ਉਹ ਤੇ ਹੋ ਗਈ ਬੇਲ, ਇਹ ਪੂਰੇ ਫੁੱਲ ਕੱਦੂ ਡਿੱਗਦੇ ਨੇ ਇਹ 'ਚ। ਬਾਕੀ ਆਪਣੀ ਇੱਥੇ ਵਾਲੀ ਕਣਕ ਸਾਰਿਆਂ ਤੋਂ ਵਧੀਆ ਐਤਕੀ ਇਹ ਖੇਤ ਵਾਲੀ ਕਣਕ ਹੈਗੀ ਆਪਣੀ, ਬਾਬੇ ਦੀ ਕਿਰਪਾ ਨਾਲ। ਥੋੜ੍ਹੀ ਜਿਹੀ ਹਵਾ ਚੱਲਦੀ ਹੈਗੀ, ਐਡਜਸਟ ਕਰ ਲਿਓ। ਮੈਨੂੰ ਪਤਾ ਆਪਣੇ ਜਿਹੜੇ ਪੇਜ ਵਾਲੀ ਤੇ ਚੈਨਲ ਵਾਲੀ ਆਡੀਅੰਸ ਹੈਗੀ, ਸਾਰੇ ਭਰਾ ਦੇਖਣ ਵਾਲੇ ਨੇਗੇ, ਉਹ ਟੂਰ ਐਂਡ ਟਰੈਵਲਿੰਗ ਵਾਲੇ ਜ਼ਿਆਦੇ ਹੈਗੇ। ਤਾਂਹੀਓ ਕਮੈਂਟ ਵੀ ਮਗਰਲੀ ਵੀਡੀਓ ਤੇ ਬਹੁਤ ਸਾਰੇ ਆਏ ਸੀ ਵੀ ਰਾਜਸਥਾਨ ਦਾ ਟੂਰ ਕਿਵੇਂ ਹਜੇ ਸਟਾਰਟ ਕਰਿਆ ਨਹੀਂ ਹੈਗਾ, ਨਿਕਲੇ ਨਹੀਂ ਹੈਗੇ। ਪਹਿਲਾਂ ਤਾਂ ਕਣਕ ਨੂੰ ਸੁੰਡ ਪੈ ਗਿਆ, ਉਦੋਂ ਐ ਸੀਗਾ ਵੀ ਚੱਲ ਰੇਹ ਸਪਰੇਹਾਂ ਦਾ ਕਰਕੇ ਫੇਰ ਨਿਕਲਦੇ ਆਂਗੇ। ਫਿਰ ਇਹ ਤੋਂ ਬਾਅਦ ਥੋੜ੍ਹਾ ਰਿਸ਼ਤੇਦਾਰੀ 'ਚ ਕੰਮ ਹੋ ਗਿਆ, ਉੱਧਰ ਜਾਣਾ ਪੈ ਗਿਆ, ਉੱਧਰ ਵੀ ਜ਼ਰੂਰੀ ਸੀਗਾ। ਹੁਣ ਮੈਂ ਦੁਬਾਰੇ ਸਲਾਹ ਬਣਾਈ ਸੀਗੀ ਵੀ ਸਟਾਰਟਿੰਗ ਨਵੇਂ ਸਾਲ ਤੇ ਕਰਦੇ ਹਾਂ, ਸਵਾ ਦੇ ਦਿਨਾਂ ਤੋਂ ਬਾਅਦ, ਵੀ ਇੱਕ ਦੋ ਜਨਵਰੀ ਨੂੰ ਨਿਕਲ ਜਾਂਦੇ ਆ ਤੇ ਅੱਠ ਨੌ ਜਨਵਰੀ ਨੂੰ ਆ ਜਾਂਗੇ ਆਪਾਂ ਵਾਪਸ। ਫਿਰ ਹੁਣ ਆਪਣੇ ਕੈਨੇਡਾ ਤੋਂ ਇੱਕ ਮਿੱਤਰ ਯਾਰ ਖਾਸ ਨੇ ਆਉਣਾ ਹੈਗਾ, ਉਹਨੂੰ ਵੀ ਦਿੱਲੀ ਤੋਂ ਰਿਸੀਵ ਕਰਨਾ ਹੈਗਾ, ਤੇ ਫਿਰ ਉਦੋਂ ਰਹਿਣਾ ਹੀ ਪੈਣਾ ਉਹਦੇ ਕੋਲੇ ਪਿੰਡ ਇੱਥੇ, ਕਿਉਂਕਿ ਐਂ ਤਾਂ ਹੈ ਨਹੀਂ ਵੀ ਆਪਾਂ ਨੇ ਉਹਨੂੰ ਲਿਆ ਕੇ ਇੱਥੇ ਪਿੰਡ ਛੱਡਤਾ ਤੇ ਆਪਾਂ ਉੱਧਰ ਨੂੰ ਨਿਕਲ ਗਏ। ਐਂ ਸਾਡਾ ਸਰਕਲ ਜਿਹੜਾ ਹੈਗਾ ਉਹ ਬਾਹਲਾ ਛੋਟਾ ਹੈਗਾ, ਸਿਰਫ ਅਸੀਂ ਪੰਜ ਛੇ ਕੁ ਜਾਣੇ ਆ ਸਰਕਲ 'ਚ, ਵੀ ਐਂ ਆ ਵੀ ਨਵੇਂ ਜੇ ਬੰਦੇ ਨਾਲ ਐਵੇਂ ਖੁੱਲ੍ਹ ਕੇ ਜਾਇਆ ਹੋਇਆ ਨਹੀਂ ਜਾਂਦਾ, ਕਿਉਂਕਿ ਇੱਕ ਵਿਆਹ ਦਾ ਕੰਮ ਆ, ਉਹਨਾਂ ਦੇ ਸਿਸਟਰ ਦਾ ਮੈਰਿਜ ਹੈਗੀ ਆਪਣੀ ਦੀ, ਤਾਂ ਕਰਕੇ ਕੰਮ ਵਾਹਵਾ ਸਾਰੇ ਹੋ ਜਾਣਗੇ ਇਕੱਠੇ। ਜਿਹੜੇ ਹਿਸਾਬ ਨਾਲ ਮੇਰੀ ਪਲੈਨਿੰਗ ਬਣਦੀ ਹੈਗੀ ਵੀ ਦਸ ਦਸ ਜਨਵਰੀ ਤੋਂ ਪੰਦਰਾਂ ਜਨਵਰੀ ਦੇ ਵਿੱਚ ਆਪਾਂ ਵਿਹਲੇ ਹੋਵਾਂਗੇ ਮੇਰੇ ਹਿਸਾਬ ਨਾਲ, ਬਾਕੀ ਜੇ ਕੋਈ ਡਿੱਕਾ ਨਾ ਪਿਆ ਤਾਂ ਵੀ ਇਹ ਦਿਨਾਂ ਦੇ ਵਿੱਚ ਆਪਾਂ ਰਾਜਸਥਾਨ ਟੂਰ ਕਵਰ ਕਰਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਲਾਈਕ ਸ਼ੇਅਰ ਜ਼ਰੂਰ ਕਰੀ ਚੱਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਤੇ ਇਹੀ ਬੇਨਤੀ ਸੀ। ਬਾਕੀ ਆਪਾਂ ਕਣਕ ਦਿਖਾਉਣੇ ਇਹ ਖੇਤ ਵਾਲੀ। ਇਹ ਖੇਤ ਵਾਲੀ ਆਪਣੀ ਕਣਕ ਸਾਰਿਆਂ ਨਾਲੋਂ ਵਧੀਆ ਹੈਗੀ ਬਾਬੇ ਦੀ ਕਿਰਪਾ ਨਾਲ। ਇੱਥੇ ਆਪਣੀ ਸੁੰਡੀ ਵੀ ਬਹੁਤ ਘੱਟ ਪਈ ਹੈਗੀ ਤੇ ਦੌਗੀ ਜਮਾ ਵੀ ਨਹੀਂ ਪਈ ਬਾਬੇ ਦੀ ਕਿਰਪਾ ਨਾਲ। ਐਂ ਆ ਕਿ ਇੱਥੇ ਕਣਕ ਸਾਰਿਆਂ ਨਾਲੋਂ ਵਧੀਆ ਹੈਗੀ। ਇੱਥੇ ਆਪਣੀ ਕਣਕ ਵੀ ਵਧੀਆ ਹੈਗੀ, ਮਾੜੀ ਨਹੀਂ ਕਹਿ ਸਕਦੇ, ਬਾਬੇ ਦੀ ਕਿਰਪਾ ਹੈਗੀ, ਹੋ ਜੂ ਬਥੇਰੀ ਹੋ ਜੂ। ਮਾਂਗਰਲਾ ਖੇਤ ਇੱਥੋਂ ਆਪਣਾ ਪੰਜ ਕਿਲੋਮੀਟਰ ਪੰਜ ਕੁ ਕਿੱਲੇ ਦੂਰ ਹੈਗਾ। ਆਹ ਹੈਗਾ ਕੋਠਾ ਆਪਣਾ, ਉਹ ਸੜਕੇ ਸੜਕ ਆ ਜਾਂਦੇ ਆ ਬਸ। ਇੱਥੇ ਪਾਈਪਲਾਈਨ ਦੱਬੀ ਹੋਈ ਆਪਣੀ, ਇੱਥੇ ਪਾਣੀ ਵਧੀਆ ਬਸ ਉਸੇ ਬੋਰ ਦਾ ਪਾਣੀ ਥੋੜਾ ਜਿਹਾ ਐਵਰੇਜ ਆ, ਬਸ ਦੋ ਨੰਬਰ ਹੈਗਾ। ਕੱਲ ਪਰਸੋਂ ਚੈੱਕ ਕਰਾ ਕੇ ਆਇਆ ਡੈਡੀ ਦੁਬਾਰੇ। ਝੋਨਾ ਬਹੁਤ ਘੱਟ ਹੋਇਆ ਸੀਗਾ ਇੱਥੇ, ਮੈਂ ਸੱਬੀ ਵੀ ਲਾਇਆ ਸੀਗਾ, ਸੱਬੀ ਵੀ ਮਾੜੇ ਪਾਣੀ ਤੁਹਾਨੂੰ ਪਤਾ ਹੈਗਾ ਕਿੱਥੇ ਹੁੰਦਾ ਹੈਗਾ। ਬਾਕੀ ਕਣਕ ਠੀਕ ਆ, ਮਾੜੀ ਨਹੀਂ ਕਹਿ ਸਕਦੇ। ਸੁੰਡ ਜਿਹਾ ਪੈ ਗਿਆ ਸੀ, ਉਹਦੀ ਸ਼ਿਕਾਇਤ ਸੀ, ਸਪਰੇਅ ਕਰਤੀਆਂ ਸੀਗੀਆਂ। ਪਹਿਲਾਂ ਕਲੋਰੋ ਪਾਤੀ ਸੀ, ਫਿਰ ਲੈਮਡਾ ਵਗੈਰਾ ਦੋ ਤਿੰਨ ਸਪਰੇਹਾਂ ਮਿਲਾ ਕੇ ਕਰਤੀ, ਤਾਂ ਜਾ ਕੇ ਕਿਤੇ ਕੰਟਰੋਲ ਹੋਇਆ ਹੈਗਾ। ਦੇਖੋ ਕਣਕਾਂ ਦਾ ਐਤਕੀ ਝਾੜ ਕੀ ਕਹਿੰਦਾ ਹੈਗਾ ਫੋਕਸ। ਹਾਂ, ਇਹ ਸੀ ਆਪਣਾ ਅੱਜ ਦਾ ਬਲੌਗ। ਸਾਰੇ ਭਰਾਵਾਂ ਨੂੰ ਬੇਨਤੀ ਹੈ ਲਾਈਕ ਸ਼ੇਅਰ ਜ਼ਰੂਰ ਕਰੀ ਚਲੋ। ਥੋੜੀ ਜਿਹੀ ਵੱਟ ਤਿਲਕਣਾ ਕੀ ਕਿਤੇ ਮੈਂ ਤਾਹਾਂ ਝਾਕਦਾ ਡਿੱਗ ਨਾ ਪਈਏ। ਤੇ ਕਣਕਾਂ ਦੇ ਹਾਲ ਇਹ ਨੇ ਸਾਡੇ, ਤੇ ਤੁਹਾਡੇ ਜ਼ਰੂਰ ਦੱਸਿਓ। ਅੱਜ ਮੀਂਹ ਜੇ ਪੈਂਦੇ ਕਰਕੇ ਥੋੜਾ ਜਿਹਾ ਟਾਈਮ ਲੱਗਿਆ, ਕਿਤੇ ਜਾ ਹੋਇਆ ਨਹੀਂ, ਦੋ ਚਾਰ ਕੰਮ ਸੀਗੇ, ਉਹ ਦੇਖਦੇ ਹਾਂ ਕੱਲ੍ਹ ਨੂੰ ਕਰ ਲੈਂਦੇ ਆ ਫਿਰ। ਤੇ ਟੂਰ ਤੇ ਜ਼ਰੂਰ ਨਿਕਲਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਲਾਈਕ ਸ਼ੇਅਰ ਜ਼ਰੂਰ ਕਰੀ ਚਲੋ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ। ਸਾਰੇ ਭਰਾਵਾਂ ਨੂੰ ਰਿਕੁਐਸਟ ਹੈ। ਧੰਨਵਾਦ ਵੀ।